ਲਓ ਜੀ, ਹੁਣ ਧਮਤਾਨ ਸਾਹਿਬ ਤੋਂ ਸ਼ੁਰੂ ਹੁੰਦੀ ਹੈ ਯਾਤਰਾ ਸਾਡੀ ਆਗਰੇ ਵੱਲ ਨੂੰ। ਤੇ ਹੁਣ ਇੱਥੋਂ ਚੱਲਦੇ ਆਂ। ਫੋਟੋਆਂ ਖਿਚਾ ਲਈਆਂ ਸੀ ਆਪਾਂ ਰਸਤੇ 'ਚ ਖੜ੍ਹ ਕੇ, ਪੰਪ ਤੇ ਖੜ੍ਹੇ ਸੀ ਇਹ ਰਸਤੇ ਦੇ ਵਿੱਚ, ਉੱਥੇ ਫੋਟੋਆਂ ਖਿਚਾਈਆਂ ਨੇ ਕੁਛ ਆਪਾਂ। ਤੇ ਅੱਗੇ ਜਿੱਥੇ ਜਾਵਾਂਗੇ ਉੱਥੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ।
ਸੰਗਤ ਨੇ ਦਰਸ਼ਨ ਮੇਲਾ
ਤੇ ਹੁਣ ਇੱਥੋਂ ਰਵਾਨਗੀ ਕਰਦੀ ਹੈ ਬੱਸ ਧਮਤਾਨ ਸਾਹਿਬ ਤੋਂ।
ਠੀਕ ਆ ਜੀ, ਤੇ ਅੱਗੇ ਤੁਹਾਨੂੰ ਅਗਲੀ ਯਾਤਰਾ।
ਸੰਗਤ ਸਾਰੀ ਬੈਠ ਗਈ ਬੱਸ ਦੇ ਵਿੱਚ, ਆਪਾਂ ਵੀ ਬਹਿਣੇ ਹੁਣ ਬੱਸ ਦੇ ਵਿੱਚ।
ਲਓ ਜੀ, ਆਪਾਂ
ਤੇ ਸਾਰੇ ਜਾਣੇ ਆ ਗਏ ਤਕਰੀਬਨ।
ਤੇ ਇਹ ਆਪਣਾ ਪਹਿਲਾ ਪੜਾਅ ਹਜ਼ੂਰ ਸਾਹਿਬ ਜਾਣ ਵਾਸਤੇ, ਤੇ ਇੱਥੋਂ ਆਪਾਂ ਯਾਤਰਾ ਸ਼ੁਰੂ ਕਰਾਂਗੇ।
ਤੇ ਜਿੱਥੇ ਜਿੱਥੇ ਆਪਾਂ ਪੜਾਅ ਆਪਣਾ ਰੁਕੂਗਾ, ਉੱਥੇ ਉੱਥੇ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਹਰੇਕ ਜਗ੍ਹਾ ਦੇ।
ਸਾਰੇ ਕਹਿੰਦੇ ਆ ਵੀ ਫੇਰ ਹਜ਼ੂਰ ਲੱਗਦਾ ਗਾ। ਤੇ ਆਪਣੀਆਂ ਬੱਸਾਂ ਇੱਥੇ ਹੁਣ ਪਹਿਲਾਂ।
ਚਲੋ ਆ ਜਾਓ ਜੀ, ਹੁਣ ਬੱਸਾਂ ਤਿਆਰ ਲੱਗੀਆਂ ਖੜੀਆਂ ਨੇ। ਸੰਗਤ ਸਾਰੀ ਆ ਗਈ ਇਕੱਠੀ ਹੋ ਕੇ। ਤੇ ਹੁਣ ਚੱਲਦੇ ਹਾਂ ਆਪਾਂ।
ਨਹੀਂ ਤਾਂ ਬਣਾਉਣੀ ਲੈ ਪਹਿਲੀ।
ਚਲੋ ਜੀ, ਬੈਠ ਗਏ ਆਪਾਂ ਬੱਸ ਦੇ ਵਿੱਚ। ਸੰਗਤ ਬਹੁਤ ਖੁਸ਼ ਆ ਸਾਰੀ।
ਮੱਥਾ ਚਰਨਾਂ ਦੇ, ਚਰਨ ਲਾਇਆ।
ਤੇ ਬਹੁਤ ਹੀ ਉਤਸ਼ਾਹ ਸਾਰਿਆਂ ਦੇ ਮਨਾਂ ਦੇ ਵਿੱਚ ਜਾਣ ਦਾ ਹਜ਼ੂਰ ਸਾਹਿਬ।
ਕਰਦੇ ਕਰਦੇ ਬੰਦ ਕਰਦੇ। ਸਮਾਂ ਜੀ ਵਧੀਆ, ਹਵਾ ਠੰਡਾ ਹੋ ਜਾਊ ਪੁੱਤ। ਹੋਰ ਤੇਰੇ ਕੇ ਚੱਕਣਾ ਲੈ ਵੀ ਆ ਕੇ ਇੱਥੇ ਨੀ ਛੱਡੇ ਗੁਰਦੁਆਰੇ ਜੋ ਬਣਾ ਚੱਪਲਾਂ ਦੇਖੀ।
ਬੱਚੇ ਵੀ ਬਹੁਤ ਖੁਸ਼ ਨੇ। ਇਹ ਮੇਰੀ ਜਠਾਣੀ ਦਾ ਭਤੀਜਾ।
ਸਾਰੀਆਂ ਵੀਡੀਓ।
ਸਾਡੇ ਕੋਲ ਚਾਹ ਪਾਣੀ ਦਾ ਪ੍ਰਬੰਧ ਗੱਡੀ ਦੇ ਵਿੱਚ ਹੀ ਹੈ। ਹੁਣ ਅਸੀਂ ਆਗਰੇ ਤੋਂ ਪਹਿਲਾਂ ਰਸਤੇ ਵਿੱਚ ਰੁਕਾਂਗੇ, ਉੱਥੇ ਚਾਹ ਪਾਣੀ ਪੀਵਾਂਗੇ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਜਿੱਥੇ ਵੀ ਰੁਕਾਂਗੇ ਉੱਥੇ। ਤੇ ਮੇਰੇ ਭੈਣ ਤੇ ਭਣੋਈਆ ਨੇ।
ਐਨਕਾਂ ਦੇ ਮੰਡੀ ਫੋਟੋ ਲਾਉਣ ਨੂੰ ਸਾਨੂੰ ਵੀ ਦੇਈ ਮੰਡੀ ਨੇ।
ਚਲੋ ਜੀ, ਆਪਾਂ ਸਾਰੀ ਸੰਗਤ ਦੀ ਵੀਡੀਓ ਬਣਾਈ ਹੈ।
ਕਦੇ ਤਾਂ ਮਿੰਟ ਲਾ ਦਿਆ ਕਰ, ਕੁਛ ਨਹੀਂ ਹੁੰਦਾ।
ਸਾਰੀਆਂ ਮੈਨੂੰ ਹੱਸੀ ਜਾਂਦੀਆਂ ਨੇ। ਮੈਂ ਤਾਂ ਵੀਡੀਓ ਬਣਾਈ ਜਾਂਦੀ ਹਾਂ। ਤੇ ਜੀ ਸਾਰੀ ਆਪਣੀ ਫੈਮਿਲੀ ਹੈ। ਕੋਈ ਆਪਣਾ ਮਾਮਾ ਲੱਗਦਾ, ਕੋਈ ਨਾਨਾ ਲੱਗਦਾ। ਤੇ ਆਪਣੇ ਪਰਿਵਾਰ ਨੇ ਸਾਰੇ। ਤੇ ਸਾਰਿਆਂ ਨੇ ਹੁਣ ਐਨਕਾਂ ਲਾ ਲਾ ਫੋਟੋਆਂ ਲਹਾਈਆਂ ਨੇ ਅਸੀਂ।
ਸਮਾਈਲਿੰਗ।
ਇਹ ਵੱਡੀਆਂ ਵਾਲੀਆਂ।
ਬੱਸ 'ਚ ਬੈਠੇ ਟਾਈਮ ਪਾਸ ਕਰੀ ਜਾਂਦੇ, ਕਿਤੇ ਸ਼ਬਦ ਲਾਉਣ ਲੱਗ ਜਾਂਦੇ, ਕਿਤੇ ਫੋਟੋਆਂ ਖਿੱਚਣ ਲੱਗ ਜਾਂਦੇ।
ਇੱਧਰ ਆ ਜਾ ਵਿੱਚ ਆ ਜਾ।
ਤੇ ਹੁਣ ਕਰਮਜੀਤ ਨੇ, ਮੇਰੀ ਸਹੇਲੀ ਨੇ ਐਨਕਾਂ ਲਾ ਲਈਆਂ। ਪਹਿਲਾਂ ਬਿੰਦੂ ਦੀ ਮੰਮੀ ਨੇ ਲਾ ਲਈ, ਹੁਣ ਮਾਮੀ ਨੇ ਲਾ ਲਈ ਐਨਕ।
ਚੱਲ ਬਿੰਦੂ, ਉਹਨਾਂ ਨੇ ਚੜਨਾ ਗਾ।
ਤੇ ਸਾਰੇ ਐਨਕਾਂ ਨੂੰ, ਇੱਕ ਐਨਕ ਨੂੰ ਸਾਰੇ ਲਾ ਲਾ ਦੇਖਦੇ।
ਕਿਵੇਂ ਲੱਗਿਆ ਜੀ ਸਫ਼ਰ? ਯਾਤਰਾ ਵਧੀਆ ਲੱਗੀ?
ਇਹ ਮੇਰੀ ਜਠਾਣੀ ਦੀ ਭਰਜਾਈ ਦੀ ਮਾਂ ਤੇ ਮੇਰੀ ਜਠਾਣੀ ਦੀ ਭਰਜਾਈ ਹੈ।
ਤੇ ਫੋਟੋ ਖਿੱਚੇ ਕਿਤੇ ਵੀਡੀਓ ਬਣਾਈ ਜਾਂਦੀ ਹੈ, ਐਨਕਾਂ ਲਾ ਕੇ ਫੋਟੋ ਖਿੱਚ।
ਬਹੁਤ ਹੀ ਨੇਚਰ ਵਧੀਆ ਇਹਨਾਂ ਦਾ। ਇਹ ਤਾਂ 26-27 ਵਾਰ ਹਜ਼ੂਰ ਸਾਹਿਬ ਜਾਇਆ ਏ। ਦੇਖੋ ਜੀ ਕਿੰਨਾ ਉਪਰਾਲਾ। ਤੇ ਆਪਾਂ ਤਾਂ ਇੱਕ ਵਾਰ ਹੀ ਗਏ ਹਾਂ। ਇਹ ਵੀ ਕਰਮਾਂ ਵਾਲੇ ਨੇ ਜਿਹੜੇ ਸੰਗਤ ਇੰਨੀ ਵਾਰ ਜਾਂਦੀ ਹੈ। ਤੇ ਮੈਂ ਡਬਲ ਐਨਕਾਂ ਲਾ ਲਈਆਂ, ਮੋਬਾਇਲ ਨਹੀਂ ਦੀਂਹਦਾ ਹੈਗਾ ਜੇ ਐਨਕ ਨਹੀਂ ਨਿਗਾਹ ਵਾਲੀ ਲਾਉਂਦੇ।
ਸਤਿ ਸ੍ਰੀ ਅਕਾਲ।
ਤੇ ਜੈਕਾਰੇ ਲਾ ਰਹੀਆਂ ਨੇ ਸੰਗਤਾਂ, ਬੋਲੇ ਸੋ ਨਿਹਾਲ ਦੇ।
ਇਹ ਜੋਸ਼ ਆ।
ਲਓ ਜੀ, ਹੁਣ ਇੱਥੇ ਪੰਪ ਤੇ ਰੁਕੀ ਹੈ ਬੱਸ। ਇੱਥੇ ਚਾਹ ਬਣਾਉਣਗੇ ਤੇ ਨਾਲੇ ਸੰਗਤ ਬਿਸਕੁਟ ਵਗੈਰਾ ਛਕ ਲੂਗੀ। ਰਸ ਦੀਆਂ ਪੇਟੀਆਂ ਲਏ ਸੀ ਆਪਾਂ, ਉਹ ਰਸ ਵੰਡੇ ਜਾਣਗੇ ਸੰਗਤ ਨੂੰ, ਨਾਲੇ ਜਿਹੜਾ ਵੀ ਕੁਛ ਨਾਲ ਖਾਣਾ ਪੀਣਾ ਹੋਊ ਸੰਗਤ ਖਾ ਲੂਗੀ। ਚਾਹ ਇੱਥੇ ਭੱਠੀ ਤੇ, ਗੈਸ ਆਪਣੇ ਕੋਲ ਨਾਲ ਹੀ। ਆਪਾਂ ਇੱਥੇ ਪੰਪ ਤੇ ਬਣਾਵਾਂਗੇ ਚਾਹ। ਤੇ ਬਾਟੀਆਂ ਗਲਾਸ ਸਾਡੀ ਸੰਗਤ ਕੋਲ ਸਾਰੀ ਕੋਲ ਹੈਗੀਆਂ ਨੇ ਪੀਣ ਵਾਸਤੇ।
ਸਾਰਾ ਪ੍ਰਬੰਧ ਬੱਸ 'ਚ ਇਹ ਮੌਜ ਆ ਟ੍ਰੇਨ ਨਾਲੋਂ, ਜਿੱਥੇ ਜੀਅ ਕਰਦਾ ਬੱਸ ਰੋਕ ਲੈਂਦੇ ਸੀ।
ਕਿਉਂ, ਵਧੀਆ ਲੱਗੀ ਚਾਹ? ਬਹੁਤ ਸਵਾਦ ਲੱਗੀ ਹਨਾ, ਮੈਨੂੰ ਤਾਂ ਬਹੁਤ ਵਧੀਆ ਲੱਗੀ।
ਬਹੁਤ ਹੀ ਵਧੀਆ ਲੱਗਿਆ, ਜਮੀ ਥਕੇਵਾਂ ਨਹੀਂ ਆਇਆ ਹੈਗਾ ਜਾ ਕੇ, ਬਿਲਕੁਲ ਹੀ।
ਚਾਹ ਵਧੀਆ ਲੱਗੀ ਗੁੱਡੋ?
ਮਨ ਮਰਜ਼ੀ ਨਾਲ ਬੱਸ ਖੜ੍ਹਾ ਲੈਂਦੇ ਸੀ ਜਿੱਥੇ ਮਨ ਕਰਦਾ ਸੀ।
ਚਾਹ ਵਧੀਆ ਲੱਗੀ?
ਤੇ ਟ੍ਰੇਨ 'ਤੇ ਐਵੇਂ ਨਹੀਂ ਬੰਦਾ ਰੁਕ ਸਕਦਾ। ਚਲੋ ਜੀ, ਹੁਣ ਸੰਗਤ ਬੱਸ ਵਿੱਚ ਬੈਠ ਰਹੀ ਹੈ ਸਾਰੀ। ਤੇ ਆਪਦੀ ਸੰਗਤ ਦਾ ਨਾਲ ਬਹੁਤ ਫਾਇਦਾ ਹੁੰਦਾ ਜਦੋਂ ਸਾਰਾ ਗਰੁੱਪ ਆਪਣਾ ਹੁੰਦਾ। ਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਾ ਰਹੀ ਹੈ ਸੰਗਤ। ਇਹ ਵਿੱਚ ਫੋਟੋਆਂ ਨਾ ਅੱਗੇ ਪਿੱਛੇ ਲੱਗੀਆਂ ਹੋਈਆਂ ਨੇ, ਤੁਸੀਂ ਐ ਨਾ ਕਹੋ ਵੀ ਵਾਰ-ਵਾਰ ਉਹੀ ਫੋਟੋਆਂ ਦਿਖਾਈ ਜਾਂਦੇ। ਇਹ ਹੁਣ ਸਾਰੀਆਂ ਫੋਟੋਆਂ ਪਾ ਕੇ ਆਪਾਂ ਇਹਨਾਂ ਨੂੰ ਉਹ ਕਰ ਦਿਆਂਗੇ, ਡਿਲੀਟ ਕਰ ਦਿਆਂਗੇ।
ਚਲੋ ਫਿਰ ਇੱਧਰ ਨੂੰ ਹੋ ਜਾਓ, ਚੜ ਜਾਓ ਬੱਸ 'ਚ। ਬੈਠੀ ਹੋਊਗੀ, ਦਿਖਾ ਦਿਓ।
ਇਸ ਕਰਕੇ ਆਪਾਂ ਵੀਡੀਓ ਸਾਰੀਆਂ ਪਾ ਰਹੇ ਹਾਂ। ਹੈਂ, ਵਧੀਆ
ਲੈ ਮਾੜਾ ਜਿਹਾ ਹੁਣ ਸਾਈਡ। ਜੱਗ ਬਣ ਗਈ।
ਵਧੀਆ। ਲਓ ਜੀ, ਹੁਣ ਇੱਥੋਂ ਫੇਰ ਰਵਾਨਗੀ ਕਰਦੇ ਹਾਂ ਅਸੀਂ ਅੱਗੇ ਦੀ।
ਚਲੋ ਫਿਰ ਇੱਧਰ ਨੂੰ ਹੋ ਜਾਓ, ਚੜ ਜਾਓ ਬੱਸ 'ਚ।
ਤੇ ਇੱਥੇ ਵੀ ਅਸੀਂ ਗੱਡੀ ਮੂਹਰੇ ਖੜ੍ਹ ਕੇ ਫੋਟੋਆਂ ਲਹਾਉਣੀਆਂ ਸੀ ਇੱਕ ਦੋ।
ਬੈਠੀ ਹੋਊਗੀ, ਦਿਖਾ ਦਿਓ। ਲੈ ਮਾੜਾ ਜਿਹਾ ਹੁਣ ਸਾਈਡ।
ਖਿੱਚਦੇ ਜਾ ਰਹੇ ਜੀ।
ਜੱਗ ਬਣ ਗਈ।
ਤੇ ਫੋਟੋਆਂ ਦੂਜੀ ਬੱਸ ਦੀ ਵੀਡੀਓ ਹੈ ਇਹ। ਤੇ ਫੋਟੋਆਂ ਅੱਗੇ ਪਿੱਛੇ ਲੱਗੀਆਂ ਨੇ, ਮੈਨੂੰ ਪਤਾ ਨਹੀਂ ਲੱਗਦਾ। ਚਲੋ ਮੈਨੂੰ ਐ ਵੀ ਸਾਡੇ ਯਾਦਗੀਰੀ ਬਲੌਗ ਨੇ, ਆਪਾਂ ਪਾ ਦਈਏ ਇਹਨਾਂ ਨੂੰ। ਸ਼ੂਟਿੰਗ ਚੱਲ ਰਹੀ ਹੈ ਸਾਰਿਆਂ ਦੀ।
ਜੀ ਅਸੀਂ ਹੋ ਗਏ ਤਿਆਰ, ਪ੍ਰਧਾਨ ਸਾਹਿਬ ਵੀ ਤਿਆਰ ਹੋ ਗਏ।
ਇਹ ਪਹੁੰਚ ਗਏ ਅਸੀਂ ਆਗਰੇ।
ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਆਗਰੇ ਦੀ ਫੋਟੋ,
ਕਿਵੇਂ ਲੱਗਿਆ ਸਫ਼ਰ?
ਕਮਰਾ ਲਿਆ ਸੀ ਅਸੀਂ।
ਬਹੁਤ ਵਧੀਆ ਲੱਗਿਆ।
ਲਓ ਜੀ, ਵੀਡੀਓ ਨੂੰ ਫੁੱਲ ਵਾਚ ਕਰਨਾ।
ਬੋਲ।